SGPC ਚੋਣ ਵਾਲਾ ਕਿੱਥੇ ਜੇ ਖੜਾ ਹੈ ਕੰਮ, ਉਹ ਆਪਾਂ ਉਸ ਦੀ ਉਡੀਕ ਕਰ ਰਹੇ ਹਾਂ, ਕਿੱਥੇ ਜੇ ਖੜਾ ਹੈ ਕੰਮ, ਕਦੋਂ ਕੁ ਕੀ ਬਣਨਾ?
ਨਹੀਂ, ਦੇਖੋ, ਇਤਰਾਜ਼ ਦੀ ਜਿਹੜੀ ਤਰੀਕ ਸੀ, ਮਿਆਦ ਸੀ, ਉਹ ਵੱਧ ਗਈ।
ਜੀ।
ਹੁਣ ਫਾਈਨਲ ਜਿਹੜੀ ਵੋਟਰ ਸੂਚੀਆਂ ਦੀ ਪ੍ਰਕਾਸ਼ਨ ਹੈ, ਉਹ ਹੁਣ ਹੋਣੀ ਹੈ 16 ਅਪ੍ਰੈਲ ਨੂੰ।
ਹੂੰ ਹੂੰ
16 ਅਪ੍ਰੈਲ ਤੱਕ ਸਾਡੇ ਵਾਢੀ ਸ਼ੁਰੂ ਹੋ ਜਾਏਗੀ। ਵਾਢੀ ਤੋਂ ਤੁਰੰਤ ਬਾਅਦ ਝੋਨੇ ਦਾ ਸੀਜ਼ਨ ਸ਼ੁਰੂ ਹੋ ਜਾਂਦਾ ਹੈ।
ਜੀ।
ਤੇ ਇਹਦਾ ਮਤਲਬ ਇਹ ਹੈ ਕਿ ਫਿਰ ਜੇ ਮੋਟੇ ਤੌਰ ਤੇ ਦੇਖੀਏ ਤਾਂ SGPC ਦਾ ਇਲੈਕਸ਼ਨ ਹੁਣ ਅਗਸਤ ਸਤੰਬਰ 'ਚ ਕਿਤੇ ਸੰਭਵ ਹੋ ਸਕਦਾ, ਉਹ ਵਿੰਡੋ ਹੀ ਮਿਲੇਗੀ, ਕਿਉਂਕਿ ਇਮਕਾਨ ਇਹ ਸੀਗੇ ਕਿ ਜੇ ਸਾਰਾ ਕੁਝ ਠੀਕ ਹੋ ਜਾਂਦਾ ਤੇ ਸ਼ਾਇਦ ਫਰਵਰੀ ਮਾਰਚ 'ਚ ਇਲੈਕਸ਼ਨ ਹੋ ਜਾਂਦੇ, ਪਰੰਤੂ ਉਹ ਰੌਲਾ ਪੈ ਗਿਆ, ਰੇੜਕਾ ਪੈ ਗਿਆ, ਵੋਟਾਂ ਕੁਝ ਫਰਜ਼ੀ, ਕੁਝ ਗਲਤ ਤਰੀਕੇ ਨਾਲ ਬਣੀਆਂ, ਕੁਝ ਦੀਆਂ ਵੋਟਾਂ ਕੱਟੀਆਂ ਗਈਆਂ।
ਹੂੰ ਜੀ। ਹੂੰ ਜੀ।
ਇੱਕ ਤੇ ਐਸੇ ਪਰਿਵਾਰ ਦੀ ਵੋਟ ਕੱਟੀ ਗਈ ਜਿਹੜੇ ਖੁਦ SGPC election ਲੜਦੇ ਰਹੇ ਨੇ। ਤਾਂ ਮਤਲਬ ਕਿ
ਲਓ, ਇਹ ਨਵੇਂ ਨਵੇਂ ਮਸਲੇ ਇਸ ਵਾਰੀ ਤਾਂ ਦੇਖਣ ਨੂੰ ਮਿਲ ਰਹੇ ਆ ਆਪਾਂ ਨੂੰ।
ਹਾਂਜੀ, ਉਹ ਫਿਰ ਅਕਾਲੀਆਂ ਨੇ ਤੇ ਇੱਥੋਂ ਤੱਕ ਵੀ ਰੋਸ ਪ੍ਰਗਟਾਇਆ, ਦੋਸ਼ ਲਾਇਆ ਕਿ ਬਈ ਸਾਨੂੰ ਤੇ ਵੋਟਰ ਸੂਚੀਆਂ ਨਹੀਂ ਮਿਲ ਰਹੀਆਂ ਕਈ ਥਾਵਾਂ ਤੇ, ਜਦੋਂ ਵੋਟਰ ਸੂਚੀ ਨਹੀਂ ਤੇ ਫਿਰ ਇਤਰਾਜ਼ ਕਿਵੇਂ ਲਾਏਗਾ ਕੋਈ ਬੰਦਾ?
ਹੂੰ ਜੀ ਜੀ। ਇਤਰਾਜ਼ ਕਿਵੇਂ ਲਾਏ ਜਾਣਗੇ, ਬਿਲਕੁਲ।
ਸੋ ਇਸ ਕਰਕੇ ਉਹ ਮਿਆਦ ਵਧਾ ਦਿੱਤੀ ਗਈ। ਤੇ ਮਿਆਦ ਵਧਣ ਦਾ ਮਸਲਾ ਹੈ ਕਿ ਬਈ ਹੁਣ ਇਹ ਸ਼ਾਇਦ ਵਿੰਡੋ ਜਿਹੜੀ ਹੈ ਨਿਕਲ ਜਾਏਗੀ ਫਰਵਰੀ ਮਾਰਚ ਵਾਲੀ, ਤੇ ਅਪ੍ਰੈਲ 'ਚ ਆਪਣੇ ਵਾਢੀ ਸਟਾਰਟ ਹੋ ਜਾਂਦੀ ਆ, ਤੂੜੀ ਤੰਦ ਸਾਂਭਦੇ ਆ ਮਈ ਨਿਕਲ ਜਾਂਦਾ ਹੈ, ਤੇ ਵਾਹਣ ਤਿਆਰ ਕਰਦੇ ਆ, ਫਿਰ ਜੂਨ ਚੜ੍ਹੇ ਤੇ ਝੋਨੇ 'ਚ ਮਾਰੋ ਮਾਰ ਹੋ ਜਾਂਦੀ, ਫਿਰ ਗਰਮੀ ਵੀ ਬੜੀ ਹੁੰਦੀ ਹੈ।
ਹੂੰ ਤਰੀਕ ਵੀ ਵੱਧ ਗਈ। ਹੂੰ ਜੀ। ਹੂੰ ਬਿਲਕੁਲ। ਹੂੰ ਹੂੰ ਹੂੰ
ਇਲੈਕਸ਼ਨ ਕਦੋਂ ਕੰਡਕਟ ਕੀਤੇ ਜਾਣਗੇ, ਹਾਲੇ ਕੁਝ ਪੱਕਾ ਕਿਹਾ ਨਹੀਂ ਜਾ ਸਕਦਾ।
ਇੱਥੇ ਚੋਣ ਵਾਲਾ ਪਤਾ ਨਹੀਂ ਕਿਉਂ ਮਸਲਾ ਹਮੇਸ਼ਾ ਨਾ ਇੱਦਾਂ ਠੰਡੇ ਬਸਤੇ ਪੈ ਪੈ ਕੇ ਲੰਮਾ ਪਈ ਜਾਂਦਾ, ਹਰ ਵਾਰੀ ਚੋਣਾਂ ਵਾਲਾ ਮਸਲਾ ਲੰਮਾ ਹੀ ਪੈਂਦਾ।
ਹਾਂਜੀ, ਜ਼ਰੂਰ, ਠੀਕ ਹੈ ਜੀ।